ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਅੱਜ ਹੈਗਾ 31st of December 2023 the last ਦਿਨ ਇਸ ਸਾਲ ਦਾ, ਹਨਾ। ਤੇ ਹੋਪ ਸੋ ਇਹ ਦਿਨ ਵੀ ਵਧੀਆ ਜਾਵੇ। ਤੇ ਕੱਲ੍ਹ ਨੂੰ ਹੈਗਾ 1 ਜਨਵਰੀ 2024, ਨਵਾਂ ਸਾਲ। ਤੁਹਾਨੂੰ ਸਾਰਿਆਂ ਨੂੰ, ਮੇਰੀ YouTube family ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। Very very happy new year to all of you. ਅਰਦਾਸ ਦੇਖੋ ਆਪਾਂ ਇਹੀ ਕਰਦੇ ਹਾਂ ਕਿ ਨਵਾਂ ਸਾਲ ਖੁਸ਼ੀਆਂ ਲੈ ਕੇ ਆਵੇ, ਹਨਾ। ਮੈਂ ਵੀ ਅਰਦਾਸ ਕਰਦੀ ਕਿ ਨਵਾਂ ਸਾਲ ਆਪਣੇ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਖੁਸ਼ੀਆਂ ਲੈ ਕੇ ਆਵੇ। ਪਰ ਆਉਣ ਵਾਲੇ ਸਾਲਾਂ 'ਚ ਆਪਣੇ ਨਾਲ ਕੀ ਹੋਣਾ ਕਿਸੇ ਨੂੰ ਕੁਝ ਨਹੀਂ ਪਤਾ। ਹੁਣ ਜਿਵੇਂ 2023 ਚਲਾ ਗਿਆ, ਲਾਸਟ ਡੇ ਆ, ਆਪਾਂ ਲਾਸਟ ਡੇਜ਼ 'ਚ ਆਪਾਂ ਆ ਕੇ ਸੋਚਦੇ ਹੁੰਦੇ ਹਾਂ ਸਾਲ ਆਪਣੇ ਲਈ ਕਿਵੇਂ ਰਿਹਾ। ਸਾਲ ਦੇ ਸ਼ੁਰੂ 'ਚ ਆਪਾਂ ਅਰਦਾਸ ਕਰਦੇ ਹਾਂ ਕਿ ਸਾਲ ਆਪਣੇ ਲਈ ਵਧੀਆ ਹੋਵੇ, ਸਾਲ ਵਧੀਆ ਚੜ੍ਹੇ, ਖੁਸ਼ੀਆਂ ਲੈ ਕੇ ਆਵੇ। ਪਰ ਸਾਲ ਦੇ ਐਂਡ ਦਾ ਆਪਾਂ ਇਹ ਕਨਕਲੂਜਨ ਕੱਢਦੇ ਹੁੰਦੇ, ਇਹ ਸੋਚਦੇ ਹੁੰਦੇ ਲਾਸਟ ਡੇਜ਼ ਦੇ ਵਿੱਚ ਕਿ ਇਹ ਸਾਲ ਮੇਰਾ ਕਿਵੇਂ ਰਿਹਾ। ਹਰ ਇੱਕ ਕੋਈ ਸੋਚਦਾ ਨਾ ਤਾਂ ਆਪਣੇ ਲਈ ਚੰਗਾ ਰਿਹਾ, ਕੀ ਆਪਣੇ ਨਾਲ ਚੰਗਾ ਹੋਇਆ ਇਹ ਸਾਲ ਵਿੱਚ, ਕੀ ਆਪਣੇ ਨਾਲ ਮਾੜਾ ਹੋਇਆ। ਆਪਾਂ ਹਰ ਇੱਕ ਕੋਈ ਇਹ ਸੋਚਦੇ ਹੁੰਦਾ ਲਾਸਟ ਡੇਜ਼ ਦੇ ਵਿੱਚ। ਪਰ ਉਮੀਦ ਕਰਦੇ ਚਲੋ ਨਵਾਂ ਸਾਲ ਵਧੀਆ ਹੋਵੇ, ਵਧੀਆ ਚੜ੍ਹੇ, ਤੁਹਾਡੇ ਲਈ ਬਹੁਤ ਬਹੁਤ ਖੁਸ਼ੀਆਂ ਲੈ ਕੇ ਆਵੇ, ਸਾਰਿਆਂ ਲਈ ਹਮੇਸ਼ਾ ਲਈ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਬਣੀਆਂ ਰਹਿਣ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਟਾਈਮ ਹੋ ਰਿਹਾ 11:30 ਦਾ। ਅੱਜ ਮੈਂ ਜਲਦੀ ਫ੍ਰੀ ਹੋ ਗਈ, 10 ਵਜੇ ਮੈਂ ਨਹਾ ਕੇ ਵੀ ਫ੍ਰੀ ਹੋ ਗਈ ਸੀ। ਕਿਚਨ ਦਾ ਕੰਮ ਤਾਂ ਖਤਮ ਹੋਣਾ ਹੀ ਸੀ, ਮੈਂ 10 ਵਜੇ ਨਹਾ ਕੇ ਵੀ ਫ੍ਰੀ ਹੋ ਗਈ ਸੀ। ਪਰ ਉਸ ਤੋਂ ਬਾਅਦ ਮੈਂ ਫੋਨ ਕਾਲਸ ਕੁਛ ਜ਼ਰੂਰੀ ਕਰਨੀਆਂ ਸੀ, ਉਹ ਕਰੀਆਂ। ਤੇ ਹੁਣ ਟਾਈਮ ਹੋ ਗਿਆ 11:30 ਦਾ। ਮੈਂ ਡਸਟਿੰਗ ਕਰਨੀ ਸਿਰਫ ਲੌਬੀ ਦੀ ਕਰਨੀ ਆ। ਉੱਧਰੋਂ ਮੇਰੇ ਗੈਸ ਦੇ ਬਰਨਰ ਸਾਫ਼ ਕਰਨ ਵਾਲੇ ਪਏ ਸੀ, ਦੀਵਾਲੀ ਨੂੰ ਵੀ ਮੈਂ ਵਾਸ਼ ਨਹੀਂ ਕਰੇ ਸੀ, ਉਹ ਮੈਂ ਹੁਣ ਗਰਮ ਪਾਣੀ ਵਿੱਚ ਡਿਪ ਕਰਕੇ ਆਈ ਹਾਂ, ਉਹ ਧੋਣੀ ਆ ਜਾ ਕੇ ਪਹਿਲਾਂ ਮੈਂ। ਹੁਣ ਮੈਂ ਨਾ ਗੈਸ ਦੇ ਬਰਨਰ ਇੱਧਰ ਆਹ ਕੀਤੇ ਨੇ, ਇਹਦੇ ਵਿੱਚ ਡੁਬੋਏ ਨੇ। ਇੱਕ ਤਾਂ ਇਹਦੇ ਵਿੱਚ ਮੈਂ ਸਿਰਫ ਦੋ ਚੀਜ਼ਾਂ ਪਾਈਆਂ ਨੇ, ਗਰਮ ਗਰਮ ਪਾਣੀ, ਉਹਦੇ ਵਿੱਚ ਮੈਂ ਪਾਤਾ ਸਾਈਟ੍ਰਿਕ ਐਸਿਡ, ਤੇ ਸਾਈਟ੍ਰਿਕ ਐਸਿਡ ਦੇ ਨਾਲ ਮੈਂ ਪਾਇਆ ਵਿਮ ਲਿਕਵਿਡ। ਸਿਰਫ ਆਹੀ ਦੋ ਚੀਜ਼ਾਂ ਪਾਈਆਂ ਨੇ। ਤੇ ਹਾਲੇ ਮੈਂ ਬਰਨਰ ਤੇ ਬਰੱਸ਼ ਵੀ ਨਹੀਂ ਮਾਰਿਆ, ਤੇ ਬਰਨਰ ਦੇਖੋ ਕਿੰਨੇ ਸਾਫ਼ ਹੋ ਗਏ। ਹਾਲੇ ਤਾਂ ਬਰੱਸ਼ ਵੀ ਨਹੀਂ ਮੈਂ ਮਾਰਿਆ, ਇੰਨੇ ਜ਼ਿਆਦਾ ਕਾਲੇ ਸੀਗੇ। ਆ ਦੇਖੋ ਬਿਨਾਂ ਬਰੱਸ਼ ਮਾਰੇ ਸਾਫ਼ ਹੋ ਗਏ। ਹਲਕਾ ਹਲਕਾ ਬਰੱਸ਼ ਮਾਰਨ ਦੀ ਲੋੜ ਪਊਗੀ ਇਹਨਾਂ ਤੇ। ਤੇ ਜਿਹੜੇ ਆਮ ਵਾਲੇ ਵਾਇਰ ਬਰੱਸ਼ ਹੁੰਦੇ ਨੇ ਨਾ, ਆਹ ਵਾਲੇ ਬਰੱਸ਼ ਨਾਲ ਕਰੂੰਗੀ ਮੈਂ ਸਾਫ਼। ਕਿਹੜਾ ਹਾਰਡ ਆ? ਆਹ ਵਾਲਾ ਹਾਰਡ ਆ, ਹਾਰਡ ਨਾਲ ਕਰੂੰਗੀ ਸਾਫ਼ ਇਹ ਬਰੱਸ਼। ਬਹੁਤ ਕਾਲਸ ਉਤਰਦੀ ਇਹਨਾਂ ਦੇ ਵਿੱਚੋਂ। ਗੈਸ ਦੇ ਜਿਹੜੇ ਬਰਨਰ ਹੁੰਦੇ ਆ ਨਾ, ਆਪਾਂ ਨੂੰ ਬਹੁਤ ਜਲਦੀ ਸਾਫ਼ ਕਰਨੇ ਚਾਹੀਦੇ ਨੇ ਇਹ। ਐਟਲੀਸਟ ਮਹੀਨੇ 'ਚ ਦੋ ਵਾਰ ਜਾਂ ਇੱਕ ਵਾਰ ਤਾਂ ਘੱਟੋ ਘੱਟ ਕਰਨੇ ਚਾਹੀਦੇ ਨੇ, ਪਰ ਆਪਾਂ ਕਰਦੇ ਨਹੀਂ। ਮੈਂ ਵੀ ਨਹੀਂ ਕਰਦੀ ਹੈਗੀ, ਮੇਰੀ ਵੀ ਬਹੁਤ ਗੰਦੀ ਆਦਤ ਹੈ। ਘੋਲ ਕਹਿ ਲਓ ਜਾਂ ਮੈਂ ਜਾਣ ਕੇ ਨਹੀਂ ਕਰਦੀ ਜਾਂ ਭੁੱਲ ਜਾਂਦੀ, ਕੁਛ ਵੀ ਕਹਿ ਲਓ, ਨਹੀਂ ਹੁੰਦੇ, ਮੇਰੇ ਤੋਂ ਵੀ ਨਹੀਂ ਹੁੰਦੇ ਹੈਗੇ ਸਾਫ਼। ਅਤੇ ਉਹੀ ਅੱਜ ਮੈਂ ਸਾਫ਼ ਕਰ ਰਹੀ ਸੀ। ਕਰਨੇ ਤਾਂ ਦੀਵਾਲੀ ਨੂੰ ਸੀ, ਪਰ ਮੈਂ ਦੀਵਾਲੀ ਨੂੰ ਵੀ ਨਹੀਂ ਕਰੇ। ਫਿਰ ਆਪਾਂ ਇਹ ਟਾਈਮ ਟੂ ਟਾਈਮ ਸਫਾਈ ਕਰੀਏ ਨਾ ਬਰਨਰਸ ਦਾ, ਆਪਣੇ ਭਾਂਡੇ ਨਹੀਂ ਕਾਲੇ ਹੁੰਦੇ ਹੈਗੇ। ਅਤੇ ਗੈਸ ਵੀ ਆਪਣੀ, ਮੈਨੂੰ ਲੱਗਦਾ ਸ਼ਾਇਦ ਵੀ ਆਪਣੀ ਗੈਸ ਨਹੀਂ ਵੇਸਟ ਜਾਂਦੀ ਹੈਗੀ। ਸਾਰੇ ਹੋਲਸ ਜਦੋਂ ਖੁੱਲ੍ਹੇ ਰਹਿੰਦੇ ਨੇ, ਪ੍ਰੋਪਰ ਗੈਸ ਆਉਂਦੀ ਆ ਅਤੇ ਸੇਕ ਪ੍ਰੋਪਰ ਲੱਗਦਾ ਜਦੋਂ ਆਪਾਂ ਕੁਛ ਵੀ ਕੁੱਕ ਕਰਦੇ ਹਾਂ ਗੈਸ 'ਤੇ। ਤਾਂ ਅੱਜ ਮੈਂ ਸੋਚ ਹੀ ਲਿਆ, ਅੱਜ ਮੈਂ ਸਾਫ਼ ਇਹ ਕਰਨੇ ਕਰਨੇ ਨੇ। ਆਹ ਦੇਖੋ ਕਿੰਨੇ ਸੋਹਣੇ ਚਮਕ ਗਏ ਬਿਲਕੁਲ। ਬਹੁਤ ਹਲਕਾ ਜਿਹਾ ਬਰੱਸ਼ ਮਾਰਿਆ, ਬਹੁਤ ਹੀ ਹਲਕਾ।
ਹਾਂਜੀ, ਬਿਲਕੁਲ ਸਾਫ਼ ਹੋ ਗਏ ਬਰਨਰ। ਮੈਂ ਪਾਣੀ ਨਾਲ ਧੋਣੀ ਇਹਨਾਂ ਨੂੰ ਤੇ ਅੰਦਰੋਂ ਗੰਦਗੀ ਦੇਖੋ ਕਿੰਨੀ ਨਿਕਲੀ ਹੈ, ਪਾਣੀ ਕਾਲਾ ਹੋ ਗਿਆ ਬਿਲਕੁਲ ਹੀ। ਆਹ ਦੇਖੋ, ਕਾਲਾ ਪਾਣੀ ਹੋ ਗਿਆ। ਆਹ ਦੇਖੋ ਕਿੰਨੇ ਸੋਹਣੇ ਚਮਕ ਗਏ ਬਰਨਰ। ਬਹੁਤ ਘੱਟ ਮਿਹਨਤ ਨਾਲ ਸਾਫ਼ ਹੋ ਜਾਂਦੇ ਨੇ, ਹਲਕਾ ਜਿਹਾ ਬਰੱਸ਼ ਮਾਰਨਾ ਪੈਂਦਾ, ਅੰਦਰਲੇ ਪਾਸੇ ਵੀ ਸਾਫ਼ ਹੋ ਗਿਆ। ਇੰਨੀ ਕਾਲਖ ਉਤਰੀ, ਬਹੁਤ ਜ਼ਿਆਦਾ ਕਾਲਖ ਉਤਰੀ ਇਹਦੇ ਵਿੱਚੋਂ। ਅੰਦਰੋਂ ਵੀ ਸਾਫ਼ ਹੋ ਗਏ ਤੇ ਬਾਹਰੋਂ ਵੀ ਦੇਖ ਸਕਦੇ ਹੋ ਚਮਕ ਗਏ। ਮੈਂ ਗੈਸ ਦੇ ਬਰਨਰ ਧੋ ਤੇ ਨੀਮਾ ਬਾਈ ਕੰਮ ਕਰ ਰਿਹਾ ਬਾਹਰੋਂ, ਕਹਿੰਦਾ ਚਾਹ ਕਰ ਦੋ। ਹੁਣ ਮੈਂ ਇੱਧਰ ਆਈ ਹਾਂ ਚਾਹ ਕਰਨ, ਰੱਖੀ ਹੋਈ ਚਾਹ। ਮੈਂ ਕਿਹਾ ਪਹਿਲਾਂ ਬਾਹਰ ਵਾਲੇ ਕਿਚਨ 'ਚ ਬਣਾ ਲੈਂਦੇ ਹਾਂ। ਸਮਾਨ ਮੈਂ ਸਾਰਾ ਚਾਹ ਪੱਤੀ ਮਿੱਠਾ ਉੱਧਰੋਂ ਪਾ ਲਈ ਸੀ, ਹੁਣ ਇਹਦੇ ਵਿੱਚ ਪਾਉਣੇ ਦੁੱਧ, ਚਾਹ ਬਣ ਜੂਗੀ। ਤੇ ਬਰਨਰ ਸਾਫ਼ ਹੋ ਗਏ। ਮੈਂ ਕਿਹਾ ਜਦੋਂ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਪਹਿਲਾਂ ਗੈਸ ਦੇ ਬਰਨਰ ਵੀ ਸਾਫ਼ ਕਰ ਲਏ। ਜਿਹੜੇ ਮਨ 'ਚ ਗੱਲ ਆਈ ਜਾਂਦੀ ਹੁੰਦੀ ਵੀ ਆਹ ਕਲੀਨ ਕਰਨੀ, ਆਹ ਕਲੀਨ ਕਰਨੀ, ਉਹ ਤਾਂ ਕਰੀ ਜਾਂਦੇ ਆ। ਕਈ ਵਾਰ ਕੋਈ ਇਹੋ ਜਿਹੀ ਚੀਜ਼ ਹੁੰਦੀ ਆ ਆਪਾਂ ਨੂੰ ਦਿਮਾਗ 'ਚ ਰਹਿੰਦੀ, ਔੜਦੀ ਨਹੀਂ ਵੀ ਆਹ ਵੀ ਸਾਫ਼ ਕਰ ਲਈਏ, ਹੈ ਨਾ। ਗੈਸ ਦੇ ਬਰਨਰ ਮੈਂ ਦੀਵਾਲੀ ਨੂੰ ਵੀ ਸਾਫ਼ ਨਹੀਂ ਕਰੀ ਸੀ। ਦੀਵਾਲੀ ਵੇਲੇ ਮੈਂ ਸੋਚਿਆ ਸੀ ਕਰੂੰਗੀ ਕਰੂੰਗੀ, ਪਰ ਟਾਈਮ ਨਹੀਂ ਲੱਗਿਆ ਹੈਗਾ। ਮੈਂ ਚੱਲ ਫੇਰ ਕਰ ਲੂੰ, ਫੇਰ ਕਰ ਲੂੰ। ਫਿਰ ਮੈਂ ਕਿਹਾ ਚਲੋ ਅੱਜ ਕਰ ਹੀ ਲਵਾਂ। ਇੱਧਰ ਬਣ ਗਈ ਚਾਹ। ਤੇ ਹੁਣ ਨਾ ਮੈਂ ਲੱਗ ਗਈ ਸੀ ਲੌਬੀ ਦੀ ਡਸਟਿੰਗ ਕਰਨ। ਮੈਂ ਸਿਰਫ ਲੌਬੀ ਦੀ ਡਸਟਿੰਗ ਕਰਨੀ ਸੀ, ਰੂਮਸ ਦੀ ਨਹੀਂ ਕਰਨੀ ਸੀ। ਆਪਦੇ ਵਾਲੇ ਰੂਮ ਦੀ ਦੇਖੋ ਮੈਂ ਕਰਦੀ ਰਹਿੰਦੀ ਹਾਂ ਅਤੇ ਦੂਜੇ ਰੂਮ 'ਚ ਡਸਟ ਅੰਦਰ ਜਾਂਦੀ ਨਹੀਂ। ਇਹ ਵੀ ਸਿਰਫ ਮੇਨ ਡੋਰ ਕਰਕੇ ਨਾ ਲੌਬੀ ਵਿੱਚ ਡਸਟ ਆ ਜਾਂਦੀ ਹੈਗੀ। ਮੇਨ ਡੋਰ 'ਤੇ ਵੀ ਡਸਟ ਪੈਂਦੀ, ਕਿਉਂਕਿ ਬਾਹਰ ਜਦੋਂ ਝਾੜੂ ਲੱਗਦਾ, ਹੈਲਪਰ ਝਾੜੂ ਲਗਾਉਂਦੀ ਨਾ, ਫਿਰ ਬਾਹਰ ਤਾਂ ਡੋਰ 'ਤੇ ਮਿੱਟੀ ਆਉਂਦੀ ਆਉਂਦੀ ਹੈ। ਤਾਂ ਮੈਂ ਕਿਹਾ ਚਲੋ ਲੌਬੀ ਝਾੜ ਲੈਂਦੇ, ਸਾਫ਼ ਸਫਾਈ ਕਰ ਲੈਂਦੇ, ਇਕੱਲੀ ਲੌਬੀ ਦੀ ਡਸਟਿੰਗ ਕਰ ਲੈਂਦੇ। ਕੱਲ੍ਹ ਨੂੰ ਨਿਊ ਈਅਰ ਆ ਅਤੇ ਕੱਲ੍ਹ ਨੂੰ ਕੋਈ ਕੰਮ ਵੀ ਨਹੀਂ ਕਰਨਾ ਹੈਗਾ। ਮੈਂ ਕਲੀਨਿੰਗ ਦਾ ਕੁਛ ਨਹੀਂ ਕਰੂੰ, ਜੋ ਵੀ ਕਲੀਨਿੰਗ ਦਾ ਕੰਮ ਆ ਅੱਜ ਕਰ ਲੂੰ, ਕੱਲ੍ਹ ਨੂੰ ਕੁਛ ਨਹੀਂ ਕਰਦੀ ਹੈਗੀ। ਕੱਲ੍ਹ ਨੂੰ ਕਰਾਂਗੇ ਇੰਜੋਏ, ਕਿਤੇ ਘੁੰਮ ਫਿਰ ਕੇ ਆਵਾਂਗੇ, ਬਾਹਰ ਖਾ ਪੀ ਕੇ ਆਵਾਂਗੇ। ਇਸ ਕਰਕੇ ਅੱਜ ਹੀ ਕੰਮ ਕਰ ਲੈਂਦੇ ਜਿਹੜਾ ਕਲੀਨਿੰਗ ਦਾ ਹੈਗਾ। ਕੱਲ੍ਹ ਨੂੰ ਆਪਾਂ ਆਪਦੇ ਆਪ ਨੂੰ ਰੱਖਣਾ ਫਰੀ, ਇੰਜੋਏ ਕਰਨਾ। ਫਿਰ ਉਸ ਕਰਕੇ ਵੀ ਮੈਨੂੰ ਆਈ ਸੀ ਜੋ ਵੀ ਕੰਮ ਆ ਮੈਂ ਅੱਜ ਹੀ ਕਰ ਲਾਂ, ਇਹ ਨਾ ਹੋਵੇ ਕੱਲ੍ਹ ਨੂੰ ਮੈਂ ਵਿੱਚ ਹੀ ਸਫਾਈਆਂ ਕਰਦੀ ਰਵਾਂ। ਸੋ ਕੱਲ੍ਹ ਨੂੰ ਫਰੀ ਰਹਿਣਾ ਆਪਾਂ, ਨਿਊ ਈਅਰ ਇੰਜੋਏ ਕਰਾਂਗੇ। ਇੰਨੀ ਜ਼ਿਆਦਾ ਤਾਂ ਵੈਸੇ ਹੁਣ ਡਸਟ ਆਉਂਦੀ ਨਹੀਂ ਹੈਗੀ। ਹੁਣ ਤਾਂ ਮੈਂ ਕਾਫੀ ਦਿਨਾਂ ਤੋਂ ਡਸਟਿੰਗ ਕਰਦੀ ਹੁੰਦੀ, ਮੈਨੂੰ ਲੱਗਦਾ ਹਫ਼ਤਾ ਤਾਂ ਲੰਘ ਹੀ ਜਾਂਦਾ, ਹਫ਼ਤੇ ਕੁ ਤੋਂ ਮੈਂ ਕਰਦੀ ਹੋਊਂਗੀ ਡਸਟਿੰਗ। ਹੁਣ ਤਾਂ ਵੈਸੇ ਵੀ ਧੁੱਪ ਧਾਪ ਨਿਕਲਦੀ, ਮੌਸਮ ਹੀ ਇਹੋ ਜਿਹਾ ਹੈਗਾ ਕਿ ਰੇਤਾ ਮਿੱਟੀ ਨਹੀਂ ਉੱਡਦਾ, ਪਰ ਬਹੁਤ ਦਿਨ ਲੰਘ ਜਾਂਦੇ ਨੇ। ਡਸਟਿੰਗ ਠੀਕ ਹੈ ਕਰਨੀ ਪੈਂਦੀ ਹੈ, ਪਰ ਦਿਨ ਕਾਫੀ ਲੰਘ ਜਾਂਦੇ ਨੇ। ਹੁਣ ਆਏਂ ਵੀ ਰੋਜ਼ ਰੋਜ਼ ਇੱਕ ਦਿਨ ਛੱਡ ਕੇ ਡਸਟਿੰਗ ਕਰਨੀ ਪੈਂਦੀ ਹੈ। ਮੈਨੂੰ ਹੁਣ ਲਗਭਗ ਇੱਕ ਹਫ਼ਤਾ ਲੰਘ ਜਾਂਦਾ, ਪਰ ਆਪਦੇ ਰੂਮ ਦੀ ਮੈਂ ਕਰਦੀ ਰਹਿੰਦੀ ਡੇਲੀ ਵਾਂਗੂ ਇੱਕ ਦਿਨ ਛੱਡ ਕੇ ਵੱਧ ਤੋਂ ਵੱਧ। ਬਾਕੀ ਸਾਰੇ ਰੂਮਸ ਦੀ, ਲੌਬੀ ਦੀ ਇਹ ਮੈਂ ਹਫ਼ਤੇ ਤੋਂ ਇੱਕ ਦਿਨ ਹੀ ਕਰਦੀ ਹੁੰਦੀ ਹਾਂ। ਇੰਨਾ ਕੁ ਤਾਂ ਫਿਰ ਕਰਨਾ ਵੀ ਪੈਂਦਾ, ਥੋੜ੍ਹਾ ਜਿਹਾ ਆਪਦਾ ਮਨ ਵੀ ਸੈਟਿਸਫਾਈਡ ਕਰਨਾ ਪੈਂਦਾ ਹੈ ਨਾ, ਸੈਟਿਸਫੈਕਸ਼ਨ ਦੇਣੀ ਪੈਂਦੀ ਮਨ ਨੂੰ ਵੀ ਹਾਂ ਠੀਕ ਆ, ਡਸਟਿੰਗ ਹੋ ਗਈ, ਆਪਾਂ ਹੱਥ ਮਾਰਤਾ, ਸਫਾਈ ਹੋ ਗਈ। ਇੱਕ ਮਨ ਨੂੰ ਵੀ ਸੰਤੁਸ਼ਟ ਕਰਨਾ ਪੈਂਦਾ, ਕਿਉਂਕਿ ਜਦੋਂ ਆਪਣੀ ਸਫਾਈ ਕਰਨ ਦੀ ਆਦਤ ਹੋਵੇ ਨਾ, ਆਪਾਂ ਨੂੰ ਸਾਫ਼ ਸਫਾਈ ਪਸੰਦ ਹੋਵੇ, ਫਿਰ ਚਾਹੇ ਚੀਜ਼ ਸਾਫ਼ ਹੀ ਆ, ਪਰ ਇੱਕ ਆਪਣੀ ਮਨ ਦੀ ਸੈਟਿਸਫੈਕਸ਼ਨ ਹੋਣੀ ਵੀ ਜ਼ਰੂਰੀ ਹੁੰਦੀ ਹੈ।
ਹੁਣ ਲੱਗੀ ਸੀ ਲੌਬੀ ਦੀ ਸੈਂਟਰ ਟੇਬਲ ਦੀ ਡਸਟਿੰਗ ਕਰਨ। ਇਹ ਜਿਹੜੇ ਚੇਅਰਸ 'ਤੇ ਕੱਪੜੇ ਪਏ ਨੇ ਨਾ, ਇਹ ਨਾ ਇਹ ਗਿੱਲੇ ਨੇ ਨਾ ਇਹ ਸੁੱਕੇ ਨੇ, ਧੁੱਪ ਹੀ ਨਿਕਲਦੀ ਹੈਗੀ। ਕੱਪੜੇ ਹੈ ਤਾਂ ਸੁੱਕੇ ਨੇ ਪਰ ਠੰਡੇ ਠੰਡੇ, ਮੈਨੂੰ ਐਂ ਲੱਗਦਾ ਵੀ ਇਹ ਗਿੱਲੇ ਨੇ। ਮੈਂ ਸੋਚ ਰਹੀ ਸੀ ਅੱਜ ਮੈਂ ਨਾ ਬਲੋਅਰ ਚਲਾ ਕੇ ਅਤੇ ਇਹਨੂੰ ਫੈਲਾ ਕੇ ਬੈੱਡ 'ਤੇ, ਰੂਮ ਦਰਵਾਜ਼ਾ ਬੰਦ ਕਰਕੇ ਬਲੋਅਰ ਲਗਾ ਦਾਂ ਵੀ ਚਲੋ ਇਹ ਸੁੱਕ ਜਾਣ, ਨਿੱਘੇ ਹੋਣ, ਐਟਲੀਸਟ ਇਹ ਸੰਭ ਜਾਣ, ਮੈਂ ਤੈਅ ਕਰਕੇ ਇਹਨੂੰ ਰੱਖ ਸਕਾਂ। ਅਤੇ ਇੱਦਾਂ ਕਬਟ 'ਚ ਮੇਰਾ ਰੱਖਣ ਨੂੰ ਦਿਲ ਨਹੀਂ ਕਰਦਾ ਹੈਗਾ, ਮੈਨੂੰ ਐਂ ਲੱਗਦਾ ਗਿੱਲੇ ਨੇ, ਕਦੇ ਐਂ ਲੱਗਦਾ ਵੀ ਠੰਡੇ ਨੇ। ਸੋ ਮੌਸਮ ਇਹੋ ਜਿਹਾ ਕਿ ਕੱਪੜੇ ਨਹੀਂ ਸੁੱਕਦੇ ਹੈਗੇ, ਕਰੀਏ ਕੀ। ਧੋਤੇ ਮੇਰੇ ਪਰਸੋਂ ਦੇ ਪਏ ਨੇ ਕੱਪੜੇ, ਇਹ ਤੀਜਾ ਦਿਨ ਹੋ ਗਿਆ ਅੱਜ, ਪਰ ਸੁੱਕ ਨਹੀਂ ਰਹੇ ਹੈਗੇ। ਇਹ ਹੋ ਗਈ ਲੌਬੀ 'ਚ ਸੈਂਟਰ ਟੇਬਲ ਦੀ ਡਸਟਿੰਗ। ਇਹ ਟੇਬਲ ਤਾਂ ਵੈਸੇ ਵੀ ਜੋ ਖਾਣਾ ਵਗੈਰਾ ਖਾਂਦੇ ਮੈਂ ਕੱਪੜਾ ਮਾਰ ਦਿੰਦੀ ਹੁੰਦੀ ਹਾਂ, ਪਰ ਹੁਣ ਚਲੋ ਜਿਵੇਂ ਟਰੇ ਵਗੈਰਾ ਪਈ ਆ, ਅਚਾਰ ਗੁੜ ਪਿਆ ਸਾਰੇ 'ਤੇ ਗੜਬੀਆਂ 'ਤੇ, ਅਚਾਰ ਵਾਲੇ ਬਰਤਮਾਨਾਂ 'ਤੇ ਵੀ ਕੱਪੜਾ ਵੱਜ ਗਿਆ, ਸਾਫ਼ ਹੋ ਗਏ। ਇਹ ਸਫਾਈ ਕਰਕੇ ਥੋੜ੍ਹਾ ਜਿਹਾ ਵਧੀਆ ਲੱਗਦਾ ਵੀ ਠੀਕ ਆ, ਹਾਂ ਸਫਾਈ ਕਰੀ ਆ। ਅਤੇ ਹੋ ਗਈ ਲੌਬੀ ਦੀ ਕਲੀਨਿੰਗ।
ਟਾਈਮ ਹੋ ਰਿਹਾ 1:15 ਦਾ ਔਰ ਇੱਧਰ ਮੇਰੀ ਓਟਸ ਦੀ ਖਿਚੜੀ ਬਣ ਕੇ ਤਿਆਰ ਹੈ। ਔਰ ਗੈਸ ਦੇ ਬਰਨਰ ਦੇਖੋ ਕਿੰਨੇ ਚਮਕ ਰਹੇ ਨੇ, ਕਿੰਨੇ ਵਧੀਆ ਲੱਗ ਰਹੇ, ਬਿਲਕੁਲ ਨਿਊ ਲੱਗ ਰਹੇ ਨੇ। ਆਹ ਮੈਂ ਇੱਕ ਯੂਜ਼ ਕਰ ਲਿਆ, ਕਾਲਾ ਹੋ ਗਿਆ। ਇੱਕ ਵਾਰ 'ਚ ਯੂਜ਼, ਇੱਕ ਵਾਰ 'ਚ ਹੀ ਕਾਲਾ ਹੋ ਗਿਆ। ਇੱਕ ਵਾਰ ਯੂਜ਼ ਕਰੋ, ਫਸਟ ਟਾਈਮ 'ਚ ਹੀ ਕਾਲਾ ਪੈ ਜਾਂਦਾ। ਔਰ ਆਹ ਦੇਖੋ, ਆਹ ਬਿਲਕੁਲ ਨਵੇਂ ਲੱਗ ਰਹੇ ਨੇ। ਔਰ ਹੁਣ ਆਪਾਂ ਖਾਂਦੇ ਹਾਂ ਖਿਚੜੀ।
ਮੈਂ ਖਾ ਰਹੀ ਹਾਂ ਓਟਸ ਖਿਚੜੀ। ਮੈਨੂੰ ਖਿਚੜੀ ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਬਹੁਤ ਜ਼ਿਆਦਾ। ਰੋਟੀ ਨਾਲੋਂ ਵੱਧ ਮੈਨੂੰ ਖਿਚੜੀ ਸਵਾਦ ਲੱਗਦੀ ਹੈ ਔਰ ਵਿੱਚ ਕਾਫੀ ਸਾਰੀਆਂ ਸਬਜ਼ੀਆਂ ਪਾ ਕੇ ਫਿਰ ਉਹ ਹੋਰ ਵੀ ਹੈਲਦੀ ਹੋ ਜਾਂਦੀ ਹੈ। ਬਾਕੀ ਅੱਜ ਮੈਂ ਡਾਈਟ ਆਪਦੀ ਲਾਈਟ ਹੀ ਰੱਖਣੀ, ਕਿਉਂਕਿ ਕੱਲ੍ਹ ਨੂੰ 1 ਆਫ ਜਨਵਰੀ, ਨਵਾਂ ਸਾਲ, ਅਤੇ ਅਸੀਂ ਕੱਲ੍ਹ ਨੂੰ ਸੋਚ ਰਹੇ ਹਾਂ ਕੁਛ ਬਾਹਰ ਖਾ ਪੀ ਕੇ ਆਵਾਂਗੇ। ਫਿਰ ਇਸ ਕਰਕੇ ਮੈਂ ਅੱਜ ਲਾਈਟ ਡਾਈਟ ਰੱਖੀ। ਕੱਲ੍ਹ ਨੂੰ ਮੇਰਾ ਮਨ ਆ ਛੋਲੇ ਭਟੂਰੇ ਖਾਣ ਦਾ। ਮੈਂ ਦਵਿੰਦਰ ਨੂੰ ਕਹਿ ਕੇ ਹਟੀ ਹਾਂ, ਮੈਂ ਕੱਲ੍ਹ ਨੂੰ ਮੈਂ ਛੋਲੇ ਭਟੂਰੇ ਖਾਣੇ ਹੀ ਖਾਣੇ ਨੇ, ਇਸ ਲਈ ਮੈਂ ਅੱਜ ਹਲਕਾ ਫੁਲਕਾ ਹੀ ਖਾਣਾ। ਕਈ ਭੈਣਾਂ ਦਾ ਕਹਿਣਾ ਹੁੰਦਾ ਕਿ ਆਪਦੇ ਵਾਸਤੇ ਸਾਡੇ ਤੋਂ ਕੁਛ ਨਹੀਂ ਬਣਦਾ, ਆਪਦੇ ਵਾਸਤੇ ਕੌਣ ਬਣਾਵੇ, ਹੈ ਨਾ? ਤਾਂ ਹੀ ਆਪਾਂ ਆਪਦੇ ਵਾਸਤੇ ਕੋਈ ਸਪੈਸ਼ਲ ਬਣਾ ਕੇ ਖਾ ਨਹੀਂ ਸਕਦੇ ਹੈਗੇ। ਪਰ ਇਹ ਗੱਲ ਗਲਤ ਆ। ਪਹਿਲਾਂ ਪਹਿਲਾਂ ਮੈਂ ਵੀ ਇਹੀ ਕਹਿੰਦੀ ਸੀ ਕਿ ਆਪਦੇ ਵਾਸਤੇ ਕੌਣ ਬਣਾਵੇ, ਚੱਲ ਜਿਹੜਾ ਬਣਿਆ ਬੱਚਿਆਂ ਵਾਸਤੇ ਬਣਿਆ, ਜਿਹੜਾ ਪਰਿਵਾਰ ਵਾਸਤੇ ਬਣਿਆ, ਉਹੀ ਆਪਾਂ ਖਾ ਲੈਂਦੇ ਹਾਂ। ਆਪਾਂ ਅਕਸਰ ਐਂ ਕਰਦੇ ਹਾਂ, ਪਰ ਆਪਾਂ ਸਾਰੇ ਪਰਿਵਾਰ ਦਾ ਠੇਕਾ ਲਿਆ ਹੋਇਆ। ਦੱਸੋ, ਆਪਾਂ ਬੱਚਿਆਂ ਵਾਸਤੇ ਉਹਨਾਂ ਦੀ ਡਿਮਾਂਡਸ ਪੂਰੀਆਂ ਕਰਦੇ ਹਾਂ। ਹਸਬੈਂਡ ਕਹਿੰਦੇ ਨੇ ਆਹ ਖਾਣਾ, ਉਹ ਵੀ ਬਣਾਉਂਦੇ ਹਾਂ। ਸੱਸ ਸਹੁਰਾ ਕਹਿੰਦੇ ਨੇ ਸਾਨੂੰ ਤਾਂ ਆਹ ਅੱਛਾ ਲੱਗਦਾ, ਅਸੀਂ ਆਹ ਖਾਣਾ, ਉਹ ਵੀ ਬਣਾਉਂਦੇ ਹਾਂ। ਕਿ ਆਪਾਂ ਆਪਦੇ ਵਾਸਤੇ ਨਹੀਂ ਕੁਛ ਬਣਾ ਸਕਦੇ ਹੈਗੇ? ਆਪਾਂ ਸਾਰਿਆਂ ਦਾ ਠੇਕਾ ਲਿਆ ਹੋਇਆ ਤਾਂ ਆਪਾਂ ਆਪਦਾ ਧਿਆਨ ਨਹੀਂ ਰੱਖਦੇ ਹੈਗੇ, ਆਪਣੇ ਵਾਸਤੇ ਕੌਣ ਕੁਛ ਬਣਾ ਕੇ ਦੇਊਗਾ, ਹੈ ਨਾ? ਆਪਾਂ ਇਸ ਲਈ ਆਪਦੇ ਲਈ ਘੋਲ ਨਾ ਕਰਿਆ ਕਰੋ, ਜਿਹੜਾ ਕੁਛ ਤੁਹਾਡਾ ਦਿਲ ਕਰਦਾ ਆਪਦੇ ਲਈ ਜ਼ਰੂਰ ਬਣਾ ਕੇ ਖਾਇਆ ਕਰੋ। ਦੂਜੇ ਵਾਸਤੇ ਆਪਾਂ ਹਮੇਸ਼ਾ ਟਾਈਮ ਕੱਢਦੇ ਹਾਂ, ਆਪਾਂ ਹਮੇਸ਼ਾ ਪੁੱਛ ਪੁੱਛ ਬਣਾਉਂਦੇ ਹਾਂ, ਆਹ ਖਾ ਲਓਗੇ, ਆਹ ਬਣਾ ਲਈਏ, ਆਹ ਖਾ ਲਓ, ਆਹ ਬਣਾ ਲਈਏ। ਪਰ ਆਪਦੇ ਵਾਸਤੇ ਆਪਾਂ ਕਹਿੰਦੇ ਟਾਈਮ ਨਹੀਂ ਜਾਂ ਮੈਂ ਘੋਲ ਆ, ਮੈਥੋਂ ਬਣਦਾ ਨਹੀਂ ਗਾ। ਆਪਦੇ ਵਾਸਤੇ ਆਪਾਂ ਇਹ ਬਹਾਨੇ ਲਾਉਂਦੇ ਹਾਂ, ਪਰ ਇਹ ਬਹਾਨੇ ਨਾ ਲਾਇਆ ਕਰੋ। ਜੋ ਤੁਹਾਡਾ ਦਿਲ ਕਰਦਾ ਆਪਦੇ ਵਾਸਤੇ ਵੀ ਕਦੇ ਨਾ ਕਦੇ ਕੁਛ ਸਪੈਸ਼ਲ ਬਣਾ ਕੇ ਖਾਇਆ ਕਰੋ। ਫਿਰ ਜਦੋਂ ਆਪਾਂ ਆਪਣੇ ਲਈ ਕੁਛ ਨਾ ਕੁਛ ਸਪੈਸ਼ਲ ਬਣਾਉਂਦੇ ਹਾਂ ਨਾ, ਫਿਰ ਬਹੁਤ ਵਧੀਆ ਲੱਗਦਾ। ਮੈਂ ਵੀ ਹੁਣ ਆਪਣੇ ਲਈ ਇਕੱਲੀ ਲਈ ਸਪੈਸ਼ਲ ਓਟਸ ਖਿਚੜੀ ਬਣਾਈ ਹੈ, ਮੈਂ ਵੀ ਖਾਂਦੀ ਹਾਂ।
ਇਹ ਨਾ ਮੈਂ ਕਰ ਰਹੀ ਸੀ ਬਾਹਰ ਵਾਲੇ ਏਰੀਆ ਦੀ ਸਫਾਈ, ਜਿੱਥੇ ਪੋਚੇ ਨੂੰ ਅਸੀਂ ਪਾਣੀ ਭਰਦੇ ਹਾਂ, ਪੋਚੇ ਲਈ ਪਾਣੀ ਭਰਦੇ ਹਾਂ ਇੱਥੋਂ। ਇਹ ਕਿਚਨ ਆ ਬਾਹਰ ਵਾਲੀ, ਨਾਲ ਹੀ ਇਹਦੇ ਇੱਦਾਂ ਜਗ੍ਹਾ ਬਣੀ ਹੋਈ ਹੈ ਜਿੱਥੇ ਪੋਚੇ ਲਈ ਪਾਣੀ ਭਰਿਆ ਜਾਂਦਾ, ਇੱਥੇ ਡੋਲ੍ਹਿਆ ਜਾਂਦਾ ਪੋਚੇ ਵਾਲਾ ਪਾਣੀ ਅਤੇ ਇੱਥੋਂ ਹੀ ਭਰਿਆ ਜਾਂਦਾ। ਇਹ ਵੀਡੀਓ ਤਾਂ ਕੱਲ੍ਹ ਦੀ ਹੈ, ਪਰ ਕੱਲ੍ਹ ਵਾਲੀ ਵੀਡੀਓ 'ਚ ਮੈਂ ਕਲਿੱਪ ਐਡ ਕਰਨਾ ਭੁੱਲ ਗਈ ਸੀ। ਮੈਂ ਕਿਹਾ ਚਲੋ ਅੱਜ ਵਾਲੀ ਵੀਡੀਓ 'ਚ ਐਡ ਕਰ ਦਿੰਦੇ ਹਾਂ। ਇਹ ਜਿਹੜੇ ਟਾਈਲਸ ਨੇ ਨਾ, ਇਹ ਮੈਂ ਕਲੀਨ ਕਰ ਰਹੀ ਹਾਂ ਅੱਜ ਟਾਈਲ ਕਲੀਨਰ ਨਾਲ, ਡੀਪ ਕਲੀਨਿੰਗ ਕਰ ਰਹੀ ਹਾਂ ਇੰਨੇ ਕੁ ਏਰੀਏ ਦੀ, ਕਿਉਂਕਿ ਇੱਥੇ ਪਾਣੀ ਦਾ ਕੰਮ ਹੁੰਦਾ, ਰੋਜ਼ ਪਾਣੀ ਭਰਨਾ, ਫਿਰ ਇੱਥੇ ਗੰਦਾ ਪਾਣੀ ਡੋਲ੍ਹਣਾ ਹੈ ਨਾ, ਫਿਰ ਇਹਦੀ ਡੀਪ ਕਲੀਨਿੰਗ ਵੀ ਜ਼ਰੂਰੀ ਹੈ ਕੁਛ ਟਾਈਮ ਬਾਅਦ, ਨਹੀਂ ਤਾਂ ਫਿਰ ਟਾਈਲਾਂ ਦਾ ਪਤਾ ਹੀ ਆਪਾਂ ਨੂੰ ਵੀ ਕੀ ਹਾਲਤ ਹੋ ਜਾਂਦੀ, ਕੀ ਸ਼ਕਲ ਬਣ ਜਾਂਦੀ ਟਾਈਲਾਂ ਦੀ। ਇਹ ਆਪਣੇ ਸਾਰੇ ਹੁੰਦਾ ਟਾਈਲਾਂ, ਚਾਹੇ ਤੁਸੀਂ ਹਰਦਮ ਉਹਨੂੰ ਨਵੀਆਂ ਰੱਖੋ ਸਾਲੋਂ ਸਾਲ ਹੈ ਨਾ, ਚਾਹੇ ਉਹਨੂੰ ਤੁਸੀਂ ਹਫ਼ਤੇ 10 ਦਿਨਾਂ 'ਚ ਉਹਨੂੰ ਪੁਰਾਣੀਆਂ ਕਰ ਦਿਓ, ਮਹੀਨੇ 'ਚ ਬਿਲਕੁਲ ਐਂ ਰੱਖ ਕਰ ਦਿਓ ਜਿਵੇਂ ਪਤਾ ਨਹੀਂ ਕਿੱਦੇ ਕੁ ਦੇ ਲੱਗੇ ਹੋਏ ਨੇ, ਆਪਣੇ ਹੀ ਸਾਰੇ ਹੁੰਦਾ। ਇਸ ਲਈ ਮੈਂ ਟਾਈਲ ਕਲੀਨਰ ਨਾਲ ਕਰ ਰਹੀ ਹਾਂ, ਕਿਉਂਕਿ ਫਿਰ ਕਾਫੀ ਜ਼ਿਆਦਾ ਇਹਦੇ ਉੱਪਰ ਨਾ ਪਾਣੀ ਦੇ ਦਾਗ ਦਿਖ ਰਹੇ ਸੀ, ਟਾਈਲਾਂ ਵਾਈਟ ਵਾਈਟ ਹੋਈਆਂ ਪਈਆਂ ਸੀ ਪਾਣੀ ਨਾਲ। ਅਤੇ ਮੈਂ ਉਹ ਤਾਂ ਵੈਸੇ ਹੈਲਪਰ ਨੂੰ ਕਹਿ ਦਿੰਦੀ ਹੁੰਦੀ ਹਾਂ, ਉਹ ਤਾਂ ਜਸਟ ਇੱਕ ਪਾਣੀ ਡੋਲ੍ਹ ਕੇ ਕਹਿ ਦਿੰਦੀ ਹਾਂ ਮੈਂ ਸਾਫ਼ ਕਰਤਾ, ਪਰ ਜਿਹੜੀ ਇਸ ਤਰ੍ਹਾਂ ਦੀ ਕਲੀਨਿੰਗ ਆ ਨਾ, ਉਹ ਆਪ ਨੂੰ ਹੀ ਕਰਨੀ ਪੈਂਦੀ ਹੈ। ਅਤੇ ਉਹ ਮੈਂ ਕਲੀਨਰ ਨਾਲ ਟਾਈਲ ਕਲੀਨਰ ਚੱਕਿਆ ਅੱਜ। ਵੈਸੇ ਅਸੀਂ ਯੂਸ ਨਹੀਂ ਕਰਦੇ, ਜਦੋਂ ਸਾਡਾ ਘਰ ਰੈਨੋਵੇਟ ਹੋਇਆ ਉਦੋਂ ਦਾ ਬਚਿਆ ਪਿਆ ਹੋਇਆ। ਬਾਥਰੂਮਾਂ 'ਚ ਮੈਂ ਇਹਨੂੰ ਕਦੇ ਵੀ ਯੂਸ ਨਹੀਂ ਕੀਤਾ, ਕਿਉਂਕਿ ਰੈਗੂਲਰ ਸਫਾਈ ਹੁੰਦੀ ਰਹਿੰਦੀ, ਲੋੜ ਹੀ ਨਹੀਂ ਪੈਂਦੀ ਹੈਗੀ। ਬਸ ਬਾਹਰ ਵਾਲੀਆਂ ਟਾਈਲਸ ਸਾਫ਼ ਕਰਦੇ ਹਾਂ, ਕਿਤੇ ਫਲੋਰ 'ਤੇ ਕੋਈ ਦਾਗ ਹੋਵੇ ਕਿਸੇ ਦਾ, ਕੋਈ ਸਿਲੰਡਰ ਵਗੈਰਾ ਰੱਖਤਾ, ਕੋਈ ਜਰ ਲੱਗ ਗਈ, ਜੰਗ ਲੱਗ ਗਈ, ਬਸ ਇਸ ਤਰ੍ਹਾਂ ਦਾਗ ਦੂਗ ਸਾਫ਼ ਕਰਨ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਟਾਈਲਸ ਕਲੀਨ ਕਰਕੇ ਸਾਰੀ ਕਲੀਨਰ ਨਾਲ, ਅਤੇ ਹੁਣ ਫਲੋਰ 'ਤੇ ਵੀ ਮੈਂ ਇਹੀ ਕਲੀਨਰ ਪਾ ਕੇ ਸਾਰਾ ਨਾ ਫਲੋਰ ਬਰੱਸ਼ ਮਾਰ ਦੂੰਗੀ ਉੱਪਰ, ਤਾਂ ਕਿ ਟਾਈਲ ਸਾਰੀਆਂ ਸਾਫ਼ ਹੋ ਜਾਣ। ਆਪ ਨੂੰ ਰਗੜਾ ਚਾੜ੍ਹਨਾ ਪੈਂਦਾ, ਆਪਦੇ ਬਿਨਾਂ ਨਹੀਂ ਕੁਛ ਬਣਦਾ ਹੈਗਾ। ਹੈਲਪਰ ਦੇ ਸਿਰ 'ਤੇ ਘਰ ਛੱਡ ਕੇ ਵੀ ਆਪਾਂ ਸਾਫ਼ ਸਫਾਈ ਜ਼ਿੰਮੇਵਾਰੀ ਛੱਡ ਨਹੀਂ ਸਕਦੇ ਵੀ ਹਾਂ ਠੀਕ ਆ ਉਹਨੇ ਕਰਤੀ। ਮੈਂ ਬਹੁਤ ਟਾਈਮ ਦਾ ਇਹ ਸੋਚ ਰਹੀ ਸੀ ਮੈਂ ਆਪ ਕਰਾਂ, ਵੀ ਆਪ ਡੀਪ ਕਲੀਨ ਕਰਾਂ, ਅਤੇ ਅੱਜ ਫਿਰ ਇੱਕ ਚੀਜ਼ੀ ਲੈ ਕੇ ਮੈਂ ਆਈ ਗਈ। ਮੈਂ ਕਿ ਦੇਖੀ ਜਾਊਗਾ, ਅੱਜ ਕਰਨਾ ਹੀ ਪੈਣਾ ਤਾਂ ਕਰਨਾ ਹੀ ਪਊਗਾ ਇੱਕ ਦਿਨ। ਬਹੁਤ ਦੱਬ ਕੇ ਜ਼ੋਰ ਲਾ ਕੇ ਮੈਂ ਰਗੜ ਰਹੀ ਸੀ ਵੀ ਤਾਂ ਕਿ ਟਾਈਲਸ ਤੋਂ ਬਿਲਕੁਲ ਮੈਲ ਉਤਰ ਜੇ, ਸਾਫ਼ ਹੋ ਜਾਣ, ਕਿਉਂਕਿ ਪਾਣੀ ਪਤਾ ਹੀ ਆ, ਪਾਣੀ ਤਾਂ ਨਾ ਜਿੱਥੇ ਹੋਵੇ ਬਹੁਤ ਸਫਾਈ ਰੱਖਣੀ ਪੈਂਦੀ ਹੈ ਫਿਰ ਉਹ ਏਰੀਏ ਜਿੱਥੇ ਆਪਾਂ ਪਾਣੀ ਯੂਸ ਕਰਦੇ ਹਾਂ। ਸਾਰਾ ਹੋ ਗਿਆ ਕਲੀਨ ਹੁਣ। ਇਸ ਤਰ੍ਹਾਂ ਟਾਇਲ ਕਲੀਨਰ ਆਪਾਂ ਨੂੰ ਜ਼ਰੂਰ ਘਰੇ ਰੱਖਣੇ ਚਾਹੀਦੇ ਤਾਂ ਕਿ ਕੋਈ ਵੀ ਬਹੁਤ ਜ਼ਿਆਦਾ ਗੰਦਾ ਏਰੀਆ, ਬਹੁਤ ਜ਼ਿਆਦਾ ਗੰਦਗੀ ਹੈ, ਤਾਂ ਵਧੀਆ ਸਾਫ਼ ਸਫਾਈ ਹੋ ਜਾਂਦੀ ਫਿਰ। ਹੋਰ ਚਾਹੇ ਤੁਸੀਂ ਹਾਰਪਿਕ ਲਾ ਲਓ, ਸਰਫ ਲਾ ਲਓ, ਇੰਨੀ ਜ਼ਿਆਦਾ ਵਧੀਆ ਸਫਾਈ ਨਹੀਂ ਹੁੰਦੀ ਜਿੰਨੀ ਇਹ ਕਲੀਨਰਸ ਨਾਲ ਹੋ ਜਾਂਦੀ, ਜਿਹੜੇ ਸਪੈਸ਼ਲ ਟਾਈਲਸ ਲਈ ਬਣੇ ਹੁੰਦੇ ਨੇ।
ਵਾਸ਼ ਬੇਸਿਨ ਵੀ ਕਰਤਾ ਕਲੀਨ, ਆਹ ਸਾਰੀਆਂ ਟਾਈਲਸ ਵੀ ਕਲੀਨ ਕਰਤੀਆਂ ਅਤੇ ਨੀਚਲਾ ਫਲੋਰ ਵੀ ਕਲੀਨ ਕਰਤਾ, ਚਮਕ ਗਿਆ। ਆਪਦੇ ਹੱਥ ਲਾਏ ਬਿਨਾਂ ਕਾਹਨੂੰ ਗੱਲ ਬਣਦੀ ਹੈ। ਫਿਰ ਤੁਸੀਂ ਇਹ ਕੰਮ ਵਾਲੀਆਂ ਨੂੰ ਕਿੰਨਾ ਕਹਿ ਦਿਓ ਵੀ ਆਹ ਕਰ ਦਿਓ, ਹਾਂ ਕਰਤਾ ਬਸ। ਪਰ ਜਿਹੜਾ ਆਪਦੇ ਹੱਥ ਨਾਲ ਆਪਾਂ ਰਗੜਾ ਚਾੜ੍ਹਦੇ ਹਾਂ ਨਾ, ਉਹਦੇ ਵਰਗੀ ਗੱਲ ਨਹੀਂ ਬਣਦੀ, ਚਾਹੇ ਤੁਸੀਂ ਕਿੰਨਾ ਹੀ ਦੂਜੇ ਤੋਂ ਕੰਮ ਕਰਾਈ ਚੱਲੋ। ਇਹ ਮੇਰੇ ਦਿਮਾਗ 'ਚ ਕਿੱਦੇ ਦਾ ਸੀ ਵੀ ਆਹ ਮੈਂ ਅੱਛੀ ਤਰ੍ਹਾਂ ਕਲੀਨ ਕਰਨਾ, ਡੀਪ ਕਲੀਨ ਕਰਨਾ। ਬਹੁਤ ਸਾਈਡਾਂ 'ਤੇ ਨਾ ਬਹੁਤ ਮੈਲ ਜੰਮੀ ਪਈ ਸੀ, ਪਰ ਹੁਣ ਸਾਰਾ ਬਿਲਕੁਲ ਸਾਫ਼ ਹੋ ਗਿਆ। ਬਸ ਉਹ ਨਾ ਇਕੱਲਾ ਪਾਣੀ ਜਿਹਾ ਮਾਰ ਕੇ ਹਰ ਰੋਜ਼ ਬੋਕਰ ਮਾਰ ਦਿੰਦੀ ਸੀ, ਪਰ ਰਗੜ ਕੇ ਨਹੀਂ ਮਾਰਦੀ ਸੀ, ਕਿਉਂਕਿ ਗੰਦਾ ਪਾਣੀ ਡੁੱਲਦਾ, ਰੋਜ਼ ਪਾਣੀ ਵਾਲਾ ਕੰਮ ਹੁੰਦਾ, ਬਹੁਤ ਫਲੋਰ ਗੰਦਾ ਹੋਇਆ ਪਿਆ ਸੀਗਾ। ਟਾਈਲਸ ਵੀ ਨਾ ਦੀਵਾਰ ਵਾਲੀਆਂ ਬਹੁਤ ਗੰਦੀਆਂ ਹੋਈਆਂ ਪਈਆਂ ਸੀ ਪਾਣੀ ਕਰਕੇ, ਬਹੁਤ ਹਾਰਡ ਵਾਟਰ ਸਟੇਨਸ ਪਏ ਹੋਏ ਸੀ ਅਤੇ ਰਫ ਜਿਹੀਆਂ ਸੀ, ਅਤੇ ਹੁਣ ਬਿਲਕੁਲ ਨਾ ਮੁਲਾਇਮ ਪੈ ਗਈਆਂ, ਕੂਲੀਆਂ ਜਿਹੀਆਂ ਹੋ ਗਈਆਂ। ਅਤੇ ਪਹਿਲਾਂ ਬਹੁਤ ਰਫ ਜਿਹੀਆਂ ਚਿੱਟੀ ਚਿੱਟੀ ਚਮਕਦੀਆਂ ਸੀਗੀਆਂ, ਹੁਣ ਸਾਰੇ ਇੱਕੋ ਜਿਹੀਆਂ ਬਣ ਗਈਆਂ ਵਧੀਆ। ਪਹਿਲਾਂ ਬਹੁਤ ਚਿੱਟਾ ਚਿੱਟਾ ਹੋਇਆ ਪਿਆ ਸੀ, ਬਰਾਊਨ ਟਾਈਲਾਂ ਵੀ ਚਿੱਟੀਆਂ ਲੱਗਦੀਆਂ ਸੀ ਜਮਾਂ।
ਟਾਈਮ ਹੋ ਰਿਹਾ 5:30 ਦਾ ਅਤੇ ਮੈਂ ਨਾ ਹੁਣ ਇੱਧਰ ਆਟਾ ਪਾਇਆ ਉੱਧਰੋਂ ਲਿਆ ਕੇ। ਆਟਾ ਪਿਹਾਇਆ ਪਿਆ ਸੀ, ਪਰ ਆਏਂ ਸੀ ਵੀ ਪੁਰਾਣਾ ਖਤਮ ਹੋ ਫਿਰ ਮੈਂ ਪਾਵਾਂ, ਪੁਰਾਣਾ ਖਤਮ ਹੋ ਗਿਆ। ਅੱਜ ਇਹਦੇ ਵਿੱਚ ਨਵਾਂ ਆਟਾ ਛਾਣ ਕੇ ਪਾਇਆ, ਮੈਂ ਛਾਣ ਕੇ ਲੈ ਕੇ ਆਈ ਉੱਧਰੋਂ, ਆਟਾ ਪਾਤਾ। ਅਤੇ ਹੁਣ ਨਾ ਇਹਦੀ ਡਰੰਮ ਦੇ ਆਲੇ ਦੁਆਲੇ ਸਫਾਈ ਕਰਨੀ ਆ। ਜੋ ਆਪਾਂ ਆਟਾ ਛਾਣਦੇ ਹਾਂ, ਚੱਕਲਾ ਬੇਲਾ ਵੀ ਮੇਰਾ ਇੱਥੇ ਹੁੰਦਾ, ਚੱਕਦੇ ਹਾਂ ਧਰਦੇ ਹਾਂ, ਥੋੜ੍ਹਾ ਬਹੁਤ ਆਟਾ ਸੁੱਕਾ ਆਟਾ ਖਿੰਡ ਜਾਂਦਾ, ਉਹਦੀ ਸਫਾਈ ਕਰਦੀ ਹਾਂ ਮੈਂ ਇਹ। ਮੈਨੂੰ ਆਏਂ ਸੀ ਮੈਂ ਆਟਾ ਡਰੰਮ ਵਿੱਚ ਪਾਵਾਂ ਫੇਰ ਸਾਫ਼ ਕਰਾਂ ਇਹ। ਅਤੇ ਫਾਈਨਲੀ ਅੱਜ ਆਟਾ ਡਰੰਮ 'ਚ ਪੈ ਗਿਆ। ਇਹਦੇ ਵਿੱਚ ਪਿਆ ਆਟਾ। ਮੰਮੀ ਢੱਕਣ ਵੀ ਅੱਛੀ ਤਰ੍ਹਾਂ ਬੰਦ ਕਰਦੇ ਹੈਗੇ, ਮੱਕੀ ਦਾ ਹੀ ਲੱਗਦਾ ਮੈਨੂੰ ਆਟਾ। ਇੱਧਰ ਚੱਕਲਾ ਬੇਲਾ ਸਾਰਾ ਮੈਂ ਇੱਕ ਜਗ੍ਹਾ ਹੀ ਰੱਖਦੀ ਹੁੰਦੀ ਹਾਂ, ਤੇ ਨਾ ਸੁੱਕਾ ਆਟਾ ਖਿੰਡ ਜਾਂਦਾ ਆਲੇ ਦੁਆਲੇ ਇਹਦੇ। ਪਹਿਲਾਂ ਤਾਂ ਢੱਕਣ ਸਾਫ਼ ਕਰਾਂ। ਆਹ ਹੈਗਾ ਜਵਾਰ ਦਾ ਆਟਾ।
ਜਿਹੜਾ ਇਹ ਡਰੋਰ ਆ ਨਾ, ਆਟੇ ਵਾਲਾ ਡਰਮ ਰੱਖਿਆ ਹੋਇਆ ਵਿੱਚ, ਉਹਦੇ ਡਰਮ ਦੇ ਸਾਈਡਸ 'ਤੇ ਆਟਾ ਥੋੜ੍ਹਾ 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 ਆ ਕੇ ਬੈਠੀ ਜਾਂਦਾ। ਆਪਾਂ ਆਟਾ ਛਾਣਦੇ ਹਾਂ, ਕੱਢਦੇ ਹਾਂ ਹੈ ਨਾ, ਉਹ ਮੈਂ ਹੁਣ ਸਾਫ਼ ਕਰ ਰਹੀ ਸੀਗੀ ਵਿੱਚ ਅੰਦਰ ਝੁੱਕ ਕੇ ਇੱਦਾਂ।
ਡਰੰਮ ਦੇ ਆਲੇ ਦੁਆਲੇ ਸਾਰੀ ਹੋ ਗਈ ਸਫਾਈ। ਆਹ ਜਿਹੜੇ ਸਾਈਡ ਵਾਲੇ ਐਂਗਲ ਨੇ ਨਾ, ਇੱਥੇ ਚਿਮਟੇ ਨਾਲ ਕੱਪੜਾ ਫੜ ਕੇ ਮਾਰਨਾ ਪੈਂਦਾ। ਜੇ ਨਾ ਮਾਰੋ ਕੱਪੜਾ ਤਾਂ ਹੁੰਦਾ ਆਟਾ ਜੰਮ ਜਾਂਦਾ, ਫਿਰ ਇਹ ਜਾਮ ਹੋ ਜਾਂਦਾ ਐਂਗਲ ਇੱਦਾਂ ਅੱਗੇ ਪਿੱਛੇ ਡਰੋਰ ਨਾ। ਹੁਣ ਵੀ ਥੋੜ੍ਹਾ ਘੱਟ ਹੀ ਨਿਕਲਦਾ ਇਹ, ਇੰਨਾ ਜ਼ਿਆਦਾ ਬਾਹਰ ਪੁਲ ਆਊਟ ਹੁੰਦਾ ਨੀਗਾ। ਸਫਾਈ ਮੈਂ ਤਾਂ ਬਹੁਤ ਰੱਖਦੀ ਹਾਂ, ਪਰ ਫਿਰ ਵੀ ਨਾ ਜਾਮ ਹੋ ਜਾਂਦਾ, ਮੈਨੂੰ ਸਮਝ ਨਹੀਂ ਆ ਰਹੀ। ਮੈਨੂੰ ਸਾਫ਼ ਮੈਂ ਆਪਦੇ ਵੱਲੋਂ ਪੂਰਾ ਕਰਦੀ ਹਾਂ। ਆਟਾ ਦੇਖੋ ਕਿਤੇ ਨਹੀਂ ਦਿਖ ਰਿਹਾ ਹੈਗਾ, ਪਰ ਫਿਰ ਵੀ ਜਾਮ ਹੋਇਆ ਪਿਆ ਅੱਗੇ ਉਹ ਪਿੱਛੇ ਤੱਕ ਸਾਰਾ। ਮੈਂ ਅੰਦਰ ਚਿਮਟੇ ਨਾਲ ਨਾ ਫੜ ਕੇ ਕੱਪੜਾ ਫੇਰ ਮਾਰਦੀ ਹੁੰਦੀ ਹਾਂ। ਬਹੁਤ ਔਖੀ ਸਫਾਈ ਕਰਨੀ ਪਿੱਛੇ। ਚੀਜ਼ਾਂ ਇਹ ਬਣਵਾ ਤਾਂ ਲੈਂਦੇ, ਸਰਦਾ ਨਹੀਂ, ਪਰ ਸਫਾਈ ਰੱਖਣੀ, ਸਫਾਈ ਕਰਨੀ ਬਹੁਤ ਔਖਾ ਕੰਮ ਆ ਪਿੱਛੇ ਤੱਕ।
ਆਹ ਮੈਂ ਸਾਈਡ 'ਤੇ ਇੱਥੇ ਮੈਂ ਚੱਕਲਾ ਵੇਲਣਾ ਰੱਖ ਦਿੰਦੀ ਆਪਣਾ। ਜਦੋਂ ਇਹ ਡਰਮ ਬਣ ਗਿਆ, ਬਾਅਦ 'ਚ ਮੈਂ ਮਿਸਤਰੀ ਨੂੰ ਕਿਹਾ ਮੈਨੂੰ ਸਾਈਡ 'ਤੇ ਇੱਦਾਂ ਕੋਰਨਰ ਜਿਹਾ ਬਣਾ ਕੇ ਦਿਓ ਮੈਂ ਕਿਹਾ। ਫਿਰ ਉਹਨਾਂ ਨੇ ਇੱਦਾਂ ਫੱਟੀ ਲਾਤੀ। ਮੈਂ ਹੋਰ ਤਰ੍ਹਾਂ ਕਿਹਾ ਸੀ ਉਹਨਾਂ ਨੂੰ, ਮੈਂ ਇੱਦਾਂ ਟਰਾਇੰਗਲ ਕਿਹਾ ਸੀ ਡਰੋਰ ਵੀ ਇੱਦਾਂ ਮੈਂ ਉਹਨੂੰ ਚੱਕ ਕੇ ਸਾਫ਼ ਕਰ ਦਿਆ ਕਰੂ। ਫਿਰ ਉਹ ਕਹਿੰਦੇ ਵੀ ਜਗ੍ਹਾ ਰੋਕੂ, ਤੁਹਾਡੀ ਜਗ੍ਹਾ ਘੱਟ ਜੂਗੀ, ਇੱਦਾਂ ਫੱਟੀ ਲਾ ਦਿੰਦੇ। ਫਿਰ ਉਹਨਾਂ ਨੇ ਫੱਟੀ ਲਾਤੀ, ਇਹ ਟਰਾਇੰਗਲ ਜਿਹਾ ਬਣ ਗਿਆ, ਇਹਦੇ ਵਿੱਚ ਚੱਕਲਾ ਵੇਲਣਾ ਚਿਮਟਾ ਮੇਰਾ ਆ ਜਾਂਦਾ। ਫਿਰ ਇੱਦਾਂ ਨਾ ਇਹਦੇ ਵਿੱਚ ਮੇਰਾ ਚੱਕਲਾ ਵੇਲਣਾ ਚਿਮਟਾ ਤਵਾ ਆ ਗਿਆ। ਉਹ ਸਾਈਡ 'ਤੇ ਹੈਗਾ ਮੱਕੀ ਦਾ ਆਟਾ, ਨੀਚੇ ਜਵਾਰ ਦਾ ਆਟਾ ਪਿਆ, ਸਾਰਾ ਸਮਾਨ ਇੱਕ ਜਗ੍ਹਾ ਆ ਜਾਂਦਾ ਫਿਰ।
ਨਵੇਂ ਸਾਲ ਦੀ ਖੁਸ਼ੀ ਦੇ ਨਾਲ ਨਾਲ ਤੁਹਾਡੇ ਨਾਲ ਮੈਂ ਇੱਕ ਖੁਸ਼ੀ ਹੋਰ ਅੱਜ ਸਾਂਝੀ ਕਰਦੀ ਹਾਂ। ਅੱਜ ਸ਼ਾਮ ਨੂੰ ਇਹ ਖੁਸ਼ੀ ਮਿਲੀ ਹੈ ਮੈਨੂੰ, 5K subscribers ਆਪਣੇ ਅੱਜ ਕੰਪਲੀਟ ਹੋ ਗਏ। Thank you so much ਤੁਹਾਡਾ ਸਾਰਿਆਂ ਦਾ। ਤੁਹਾਡੇ ਕਰਕੇ ਹੀ, ਤੁਹਾਡੇ ਪਿਆਰ ਨਾਲ, ਤੁਹਾਡੇ ਸਹਿਯੋਗ ਨਾਲ, ਹੈ ਨਾ, ਤੁਹਾਡੀ ਸਪੋਰਟ ਸਦਕਾ ਹੀ ਅੱਜ ਮੇਰੇ 5K subscribers complete ਹੋਏ ਨੇ। ਕ੍ਰੈਡਿਟ ਤੁਹਾਨੂੰ ਜਾਂਦਾ। Thank you so much ਸਾਰਿਆਂ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਹਿਯੋਗ ਨਾਲ 5K subscribers ਅੱਜ ਹੋ ਗਏ ਤੇ ਅੱਗੇ ਵੀ ਤੁਸੀਂ ਐਸੇ ਤਰ੍ਹਾਂ ਹੀ ਸਪੋਰਟ ਕਰਨਾ, ਸਹਿਯੋਗ ਦੇਣਾ, ਪਿਆਰ ਕਰਨਾ, ਹੈ ਨਾ ਆਪਣਾ। ਤੁਸੀਂ ਜੁੜੇ ਰਹੋ ਮੇਰੇ ਚੈਨਲ ਨਾਲ। ਹੋਰ ਬਹੁਤ ਅੱਛੇ ਅੱਛੇ ਅੱਗੇ ਤੁਹਾਨੂੰ ਇਸ ਸਾਲ 'ਚ ਹੋਰ ਵੀਡੀਓਜ਼ ਦੇਖਣ ਨੂੰ ਮਿਲਣ, ਮੈਂ ਵੀ ਹੋਰ ਮਿਹਨਤ ਕਰਾਂ, ਹੋਰ ਅੱਗੇ ਚੱਲੀਏ ਆਪਾਂ, ਆਪਣੀ ਫੈਮਿਲੀ ਹੋਰ ਵੱਡੀ ਹੋਵੇ। ਤੇ ਨਵੇਂ ਸਾਲ ਦੀਆਂ ਫੇਰ ਤੁਹਾਨੂੰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ। ਮੈਨੂੰ ਵੀ ਅੱਜ ਜਿਹੜੀ ਵੀਡੀਓ ਪੋਸਟ ਕਰੇ ਸ਼ਾਮ ਨੂੰ ਬਹੁਤ ਸਾਰੇ ਤੁਹਾਡੇ ਮੈਸੇਜਸ ਆ ਰਹੇ ਨੇਗੇ। Thank you so much ਤੁਹਾਡਾ ਸਾਰਿਆਂ ਦਾ ਵਿਸ਼ਿਜ਼ ਭੇਜਣ ਲਈ। ਤੁਹਾਨੂੰ ਵੀ ਸਾਰਿਆਂ ਨੂੰ very very happy new year. ਅੱਜ ਅਸੀਂ ਸਾਲ ਦਾ ਆਖਰੀ ਦਿਨ, ਇਹ ਮੇਰਾ ਆਖਰੀ ਵਲੌਗ, ਤੇ ਕੱਲ੍ਹ ਨੂੰ welcome ਕਰਾਂਗੇ ਨਿਊ ਈਅਰ ਦਾ। ਨਿਊ ਈਅਰ 'ਚ ਨਿਊ ਵਲੌਗ ਬਣਾਵਾਂਗੇ। ਤੇ ਹੁਣ ਕਰਦੇ ਹਾਂ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ ਤੇ ਨਵੇਂ ਤਾਂ ਪਲੀਜ਼ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।